ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਨਵਦੀਪ ਸਿੰਘ ਹੈ ਜਿਨੇ ਪਹਿਲੀ ਕਿਸਾਨੀ ਸੰਘਰਸ਼ 'ਚ ਵੀ ਬੜਾ ਐਮਰੋਲ ਅਦਾ ਕੀਤਾ ਸੀ ਉਦੋਂ ਜਦੋਂ વોਟਰ ਕੈਨਨ ਦੇ ਪਾਣੀ ਵਾਲੇ ਟਰੱਕ ਲਿਆ ਕੇ ਕਿਸਾਨਾਂ ਤੇ ਮਾਰਦੇ ਸੀ ਉਸ વોਟਰ ਕੈਨਨ ਦੀ ਉਹ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਹੋਣੀ ਜੇ ਇਸ ਨੌਜਵਾਨ ਨੇ ਉਸ ਟਰੱਕ ਤੇ ਚੜ ਕੇ ਉਸ વોਟਰ ਕੈਨਨ ਦਾ ਮੂੰਹ ਕਿਸਾਨਾਂ ਵੱਲੋਂ ਮੋੜ ਕੇ ਦੂਜੇ ਪਾਸੇ ਕੀਤਾ ਸੀ ਔਰ ਉਸ ਗੱਲ ਕਰਕੇ ਉਹਨੂੰ ਕਾਫੀ ਲੋਕਾਂ ਨੇ ਸਰਾਇਆ ਸੀ ਉਹਦੀ ਇੱਜ਼ਤ ਕੀਤੀ ਕਿਉਂਕਿ ਉਸ ਵੇਲੇ વોਟਰ ਕੈਨਨ ਜਿਹੜਾ ਮਾਰਦੇ ਸੀ ਅ ਬਜ਼ੁਰਗਾ ਤੇ ਤੇ ਉਹ ਕਾਫੀ ਇਹ ਉਹਨਾਂ ਦਾ ਨਕਜਾਨੀ ਮਾਲੀ ਨੁਕਸਾਨ ਹੁੰਦਾ ਸੀ ਚਲੋ ਉਹ ਗੱਲ ਇੱਕ ਪਾਸੇ ਰਹਿ ਗਈ ਅੱਜ ਪਤਾ ਲੱਗਿਆ ਕਿ ਉਹਨੂੰ ਅਰੈਸਟ ਕਰ ਲਿਆ ਗਿਆ ਭਾਈ ਉਹਨੇ ਕਿਹੜਾ ਕਾਨੂੰਨ ਇਹ ਜਾਂ ਤੋੜਤਾ ਸਰਕਾਰ ਦਾ ਪੰਜ ਪੰਜ ਦੀ ਸਰਕਾਰ ਦਾ ਜਸਟ ਬਿਕੋਜ਼ ਕੋਈ ਅਨਦਾਜ਼ਾ ਦੀ ਗੱਲ ਕਰੇ ਅਨਦਾਤਾ ਦੀ ਆਵਾਜ਼ ਉਠਾਵੇ ਅਨਦਾਤਾ ਦੇ ਹੱਕ ਚ ਪੈਰਾ ਦਵੇ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਨਾ ਚਾਵੇ ਦੇਸ਼ ਦੇ ਸਾਡੀ ਰਾਜਧਾਨੀ ਦਿੱਲੀ ਜਾਣਾ ਚਾਵੇ ਔਰ ਕੇਂਦਰ ਦੀ ਸਰਕਾਰ ਤੇ ਹਰਿਆਣਾ ਦੀ ਭਾਜਪਾ ਸਰਕਾਰ ਚਾਹੁੰਦੀ ਨਹੀਂ ਕਿ ਉਹ ਦਿੱਲੀ ਜਾਣ ਇਸ ਕਰਕੇ ਅੱਜ ਉਹਨਾਂ ਤੇ ਸ਼ਕਤੀ ਕੀਤੀ ਜਾਣ ਕਿ ਇਹ ਲੋਕਤੰਤਰ ਸਾਧ ਸੰਗਤ ਜੀ ਅੱਜ ਉਸ ਨੌਜਵਾਨ ਨੂੰ ਇਸ ਲਈ ਪਹਿਲਾਂ ਉਹਦੇ ਕੁਰਕੀ ਦੇ ਨੋਟਿਸ ਕੱਢੇ ਗਏ ਔਰ ਜਦੋਂ ਫੇਰ ਨਾ ਘਬਰਾਇਆ ਨਾ ਡਰਿਆ ਬੜੇ ਲੰਮੇ ਸਮੇਂ ਤੋਂ ਉਹ ਹਰਿਆਣਾ ਪੰਜਾਬ ਕਨੌਰੀ ਸ਼ੰਭੂ ਬਾਰਡਰ ਤੇ ਬੈਠਿਆ ਸੀ ਅੱਜ ਕਿਸੇ ਨੂੰ ਲੈਣ ਜਾਂ ਆਪ ਉਹਦੀ ਕੋਈ ਫਲਾਈਟ ਸੀ ਮੈਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਨਹੀਂ ਮਗਰ ਉਹ 에ਰਪੋਰਟ ਗਿਆ ਸੀ ਔਰ ਉਸ 에ਰਪੋਰਟ ਤੋਂ ਉਹਨੂੰ ਘੇਰ ਲਿਆ ਗਿਆ ਉਹਨੂੰ ਅਰੈਸਟ ਕਰਤੀ ਗਈ ਮੈਂ ਅੱਜ ਜਾਖੜ ਸਾਹਿਬ ਨੂੰ ਤੇ ਭਾਜਪਾ ਦੀ ਸਰਕਾਰ ਨੂੰ ਪੁੱਛਣਾ ਚਾਹੁੰਨਾ ਇਹ ਐਡੀ ਕ੍ਰਿਮੀਨਲ ਜੇਲਾ ਚੋਂ ਬਹਿ ਕੇ ਇੰਟਰਵਿਊ ਆ ਦੇ ਜਾਂਦੇ ਨੇ ਕਿ ਕੁਛ ਟੈਰਰਿਸਟ ਔਰ ਹੋਰ ਕ੍ਰਿਮੀਨਲ ਕਰ ਜਾਂਦੇ ਨੇ ਉਹਨਾਂ ਤੇ ਤਾਂ ਐਡੀ ਛੇਤੀ ਕਾਰਵਾਈ ਹੁੰਦੀ ਨਹੀਂ ਇਹ ਕੰਮ ਦਾ ਤਾਂ ਜਿਹਨੇ ਦੇਸ਼ ਨੂੰ ਅਨਾਜ ਦਾ ਪੰਡਾਟ ਦਿੱਤਾ ਹੋਵੇ ਦੇਸ਼ 'ਚ ਗ੍ਰੀਨ ਰੈਵੋਲੂਸ਼ਨ ਲੈ ਕੇ ਆਇਆ ਹੋਵੇ ਹੱਕ ਸੱਚ ਦੀ ਗੱਲ ਕਰਦਾ ਹੋਵੇ ਖੇਤ ਮਜ਼ਦੂਰ ਕਿਸਾਨ ਦੀ ਗੱਲ ਕਰਦਾ ਹੋਵੇ ਆ ਜੋ ਉਸ ਨੂੰ ਇਸ ਲਈ ਅਰੈਸਟ ਕਰ ਲਿਆ ਗਿਆ ਕਿਉਂਕਿ ਉਹ ਸਰਕਾਰ ਦੇ ਇਸ਼ਾਰੇ ਤੇ ਨਹੀਂ ਚੱਲਦਾ ਮੈਂ ਚਾਹੁੰਗਾ ਕਿ ਉਹਦੀ ਇਮੀਡੀਏਟਲੀ ਰਿਲੀਜ਼ ਹੋਵੇ ਔਰ ਇਸ ਕਿਸਮ ਦੀ ਧੱਕੇਸ਼ਾਹੀ ਅੰਨਦਾਤਾ ਦੇ ਖਿਲਾਫ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਬੰਦ ਕਰੇ ਜੈ ਜਵਾਨ ਜੈ ਕਿਸਾਨ ਸੱਚੀ ਗੱਲ